ਆਪਣੀ ਟੀਮ ਦੇ ਲਈ ਇੱਕ ਲੱਖਾਂ ਦੇ ਨੰਬਰ ਦਾ ਵਾਧਾ ਕਰ ਦਿੱਤਾ ਹੈ। ਅਗਲੀ ਕਬੱਡੀ ਜੱਗਾ ਭੂਸਿਆਂ ਵਾਲਾ ਹੈ, ਇੱਕ ਪਾਸੇ ਤੇਸਲਾ ਪਿੰਡ ਹੈ। ਆਓ ਚਮਿਆਰੇ ਗਾਜੀਪੁਰ ਦੀ ਗੱਲ ਹੁੰਦੀ ਜਿਹੜੇ ਜਲੰਧਰ ਦੇ ਵਿੱਚ ਮੇਰੇ ਮਿੱਤਰੋ, ਆਓ ਨੌਜਵਾਨ ਕਰੂ ਕਮਾਲ ਤੇ ਨੰਬਰ ਨੰਬਰ ਆ ਬਾਈ ਦੇਖੀ ਜਰਾ ਮਾੜਾ ਜਿਹਾ ਆਵਾਜ਼ ਘਟ ਗਈ ਹੈ। ਸਰਦਾਰ ਦੀ ਸਰਦਾਰ ਦੇ ਨਾਲ ਟੱਕਰ ਹੈ, ਉੱਡ ਗਈ ਮਾਂ ਮਿੱਟੀ ਦੀ ਧੂੜ ਹੈ, ਹਲਕਾ ਕਹਿੰਦੇ ਲੱਗੂ ਜ਼ੋਰ ਤੇ ਦੂਜੇ ਪਾਸੇ ਮੈਨੂੰ ਲੱਗਦਾ ਵੀ ਸਾਰਗੜੇ ਵਾਲਾ ਇਹ ਦਇਆ ਸਾਰਗੜੇ ਦੀ
ਚਾਰ ਸਟਾਪਰ ਟੌਪ ਦੇ ਹੈ ਜੋਧਿਆ, ਇਹ ਤੇਰੇ ਇਲਾਕੇ ਦਾ ਲੱਗਦਾ, ਪਰ ਭੂਰਿਆਂ ਵਾਲਾ ਗਿੰਦਰ ਹੱਥ ਪਾਉਂਦਾ ਪੱਕੇ, ਪਰ ਭੰਗ ਸਾਹਿਬ ਪੁੱਜੇ ਹੈ ਨਾਲ ਬਾਬਾ ਸੂਬਾ ਸਿੰਘ ਜੀ ਕੁਹਾੜਕੇ ਵਾਲੇ, ਸਾਰੀਆਂ ਨਿਹੰਗ ਸਿੰਘ ਫੌਜਾਂ ਦਾ ਬਹੁਤ ਵੱਡਾ ਸਤਿਕਾਰ ਹੈ। ਆ ਪੱਟੀ ਵਾਲਾ ਇਹ ਟੌਪ ਦਾ ਰੇਡਰ ਹੈ, ਪਰ ਚਾਰ ਅੱਗੇ ਲਾਇਆ, ਇੱਕ ਕੰਨੀ ਤੇ ਸ਼ੁਰਲੀ ਹੈ, ਨਾਲ ਚੱਕੀ ਹੈ ਰਮਦਾਸ ਵਾਲਾ, ਇਹਨੂੰ ਛੋਟਾ ਕਹਿੰਦੇ ਹੈ, ਪਰ ਦਬਰ ਸਿਰੇ ਦੀ ਸਰਜੀਤ ਸਿੰਘ ਜੀ ਰੈਫਰੀਸ਼ਿਪ ਕਰ ਰਿਹਾ ਕਪੂਰਥਲੇ ਵਾਲੇ, ਟਿੱਬੇ ਵਾਲੇ। ਸ਼ੁਰਲੀ ਸ਼ੁਰਲੀ ਵੱਜਦੇ ਧੱਕੇ ਵੱਜਦੇ ਧੱਕੇ, ਆਹ ਪ੍ਰਿੰਗੜੀ ਦੀ ਗਰਾਊਂਡ, ਪਰ ਟਾਈਮ ਸਮਾਪਤ। ਰਵਿੰਦਰਾ ਬੁਲਟ ਆ ਗਿਆ।
ਮੈਂ ਵੀ ਬੁਲਟ ਤਾਂ ਰੱਖਿਆ ਪਟਾਕੇ ਪਾਉਣ ਨੂੰ ਨਹੀਂ, ਬੁਲਟ ਤਾਂ ਰੱਖਿਆ ਨੰਬਰ ਲਿਆਉਣ। ਇਹ ਆਹ ਪਿਆਰ ਨਾਲ ਸੁਣਿਆ ਬੁਲਟ, ਪਿਆਰ ਨਾਲ ਪਿਆਰ ਨਾਲ ਸੁਣਿਆ। ਆਪਾਂ ਪਿੱਛੇ ਨੂੰ ਹਟ ਜਾਈਏ ਸਾਰੇ ਮੇਰੇ ਭਰਾ, ਜਿਹੜਾ ਗਰਾਊਂਡ ਨੂੰ ਆਪਾਂ ਕਲੀਅਰ ਰੱਖੀਏ। ਇੱਕ ਪਾਸੇ ਯਾਮਾ ਦੇਸਰਾ ਪਿੰਡ ਹੈ, ਪਰ ਦੂਜੇ ਪਾਸੇ ਨਵੇਂ ਪਿੰਡੀਆਂ ਐਨ ਸਿਰੇ ਰੱਖ ਫੈਡਰੇਸ਼ਨ ਦੇ ਵਿੱਚ। ਲਓ ਸਾਹਮਣੇ ਆਹ ਖੀਰਾ ਵਾਲੀਆਂ ਨੇ ਡਬਲ ਮੋੜ ਦਿੱਤੀ ਹੈ, ਆਹ ਖੀਰਾ ਵਾਲੀਆਂ ਨੇ ਡਬਲ ਮੋੜਤੀ ਮੇਰੇ ਮਿੱਤਰੋ, ਪਰ ਦੂਜੇ ਪਾਸੇ ਕਹਿੰਦੇ ਫੜੂ ਗੁੱਟ ਲਾਊ ਕੈਂਚੀ ਕਰੂ ਕਮਾਲ, ਲੱਗਿਆ ਜ਼ੋਰ। ਇੱਕ ਪਾਸੇ ਹੁਸੈਨ ਗੁੱਜਰ ਹੈ ਔਰ ਦੂਜੇ ਪਾਸੇ ਕਹਿੰਦੇ ਰਾਜਨ ਇਹ ਖੀਰਾ।
ਇਹ ਦੀਪ ਕਬੱਡੀ ਪਾ ਗਿਆ, ਤੇਜਾ ਸਿੰਘ ਵਾਲੇ ਗੋਪੀ ਦਾ ਯਾਰ ਹੈ, ਬਾਕੀ ਪੁਰੀ ਗੁਰਦਾਸ ਦਾ ਯਾਰ ਪਾ ਰਿਹਾ ਰੇਡ, ਪਰ ਸ਼ੁਰਲੀ ਓਏ ਮਾਰਦਾ ਧੱਕੇ, ਕੱਢਦਾ ਬਾਹਰ ਨੰਬਰ। ਆਹ
ਪ੍ਰਿੰਗੜੀ ਪਿੰਡ ਹੈ, ਸੰਤ ਬਾਬਾ ਹਰਨਾਮ ਸਿੰਘ ਜੀ ਦੀ ਮੇਰੇ ਵੀਰੋ ਯਾਦ ਜਿਹੜੀ ਉਹ ਮਨਾਈ ਜਾ ਰਹੀ ਹੈ ਇਸ ਧਰਤੀ ਤੇ, ਇਹ ਵੱਡੀ ਗੱਲ ਆ। ਲਓ ਅੰਮ੍ਰਿਤਪਾਲ ਸਿੰਘ ਇਹ ਪੱਟੀ ਸ਼ਹਿਰ ਦਾ ਵਸਨੀਕ ਹੈ, ਇਸ ਵੇਲੇ ਪਾਉਂਦਾ ਰੇਡ ਚਾਰਾਂ ਜਾਫਿਆਂ ਦੇ ਵਿੱਚ। ਹੁਣ ਕੌਣ ਕਰੂ ਕੋਸ਼ਿਸ਼, ਕੌਣ ਕਰੂ ਕਮਾਲ? ਇੱਕ ਪਾਸੇ ਕਹਿੰਦੇ ਮੈਨੂੰ ਲੱਗਦਾ ਵੀ ਆਓ ਬੱਲੇ ਬੱਲੇ ਹੋ ਜੂ ਮੇਰੇ ਮਿੱਤਰੋ, ਪਰ ਮੁੰਡਾ ਰਾਹ ਨਹੀਂ ਦਿੰਦਾ, ਮੁੰਡਾ ਰਾਹ ਨਹੀਂ ਦਿੰਦਾ, ਮੁੰਡਾ ਰਾਹ ਨਹੀਂ ਦਿੰਦਾ, ਮੁੰਡਾ ਰਾਹ ਨਹੀਂ ਦਿੰਦਾ। ਤੇ ਪੁਆਇੰਟ ਜਿਹੜਾ ਹੈ ਆਲ ਪੱਟੀ ਵਾਲਾ ਆਪਣੀ ਟੀਮ ਦੇ ਲਈ ਜੋੜ ਗਿਆ। ਚੱਲ ਵੀ ਮੋਨੂ ਉਤਵਾਰ ਪਿੰਡ ਹੈ, ਲੋਹੀਆਂ ਦੇ ਲਾਗੇ ਇਸ ਨੌਜਵਾਨ ਹੈ, ਵੱਖਰੀ ਜੀ ਹੇਅਰ ਕਟਿੰਗ ਕਰਵਾਈ ਹੈ ਤੇ ਪੁਆਇੰਟ ਜਿਹੜਾ ਹੈ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। ਜਿੰਦ ਦੀ
ਘਰ ਦੇ ਵਿੱਚ ਜ਼ਰੂਰੀ ਕੰਮ ਪੈ ਜਾਂਦੇ ਆ, ਇੱਕ ਸਾਲ ਕਬੱਡੀ ਤੋਂ ਦੂਰ ਰਿਹਾ ਹੈ, ਬੜਾ ਸੋਹਣਾ ਰੇਡਰ ਹੈ, ਟੌਪ ਦਾ ਰੇਡਰ, ਪੈਂਦੀ ਰੇਡ ਤੇ ਚਾਰ ਤਿਆਰ ਦਬਾਬੇ ਵਾਲੇ, ਕਿਹੜਾ ਗੱਭਰੂ ਚਰਚੇ ਕਰਵਾਉਂਦਾ ਹੈ। ਹੁਣ ਗੱਲ ਸਮੇਂ ਦੀ ਹੋਣੀ ਹੈ। ਦਇਆ ਸਾਗਰੇ ਵਾਲੇ ਨੇ ਪਾਇਆ ਭੜਥੂ ਘੇਰੀ ਦੇ ਵਿੱਚ, ਛੁਰਲੀ ਇੱਕ ਕੰਨੀ ਤੇ ਆ, ਆ ਦੂਸਰੀ ਕੰਨੀ ਤੋਂ ਦੂਸਰੀ ਛੁਰਲੀ ਛੱਡ ਦਿੱਤੀ ਆ ਔਰ ਟੱਕਰ ਸਿਰੇ ਦੀ ਭੱਜਦੇ ਆ ਉਹ ਸਾਹਮਣੇ ਵਾਲਿਆ, ਪਰ ਟਾਈਮ ਸਮਾਪਤ।
ਇਹ ਖਾਨ ਹੈ, ਇਹ ਭੈਣੀ ਵਾਲਾ ਖਾਨ ਹੈ, ਜਿਸ ਨਾਲ ਭੈਣੀ ਹੈ ਦਸ ਨੌਜਵਾਨ ਹੈ ਕਾਦੀਆਂ ਦੇ ਲਾਗੇ ਭੈਣੀ ਹੈ। ਇਹ ਖਾਨ ਭੈਣੀ ਦਾ ਇੱਕ ਖਾਨ ਗਾਉਂਦਾ ਹੈ, ਉਹ ਮਸਤੂਆਣਾ ਸਾਹਿਬ ਦੇ ਲਾਗੇ ਕਰਕੇ ਪੈਂਦਾ ਉਹਦਾ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਲੱਗ ਗਿਆ ਤਕੜਾ ਜੱਫਾ, ਇਹ ਕਾਰ ਜਾਣਾ। ਲਓ ਮਨਜੀਤ ਦੋ ਥਾਪੀਆਂ ਮਾਰਦਾ ਤੇ ਜਦੋਂ ਪਸੀਨਾ ਪੂੰਝਦਾ ਤੇ ਦੁਨੀਆ ਨੂੰ ਸਰੂਰ ਚਾੜ ਦਿੰਦਾ ਹੈ, ਦਾਇਰੇ ਤੇ ਬੈਠੇ ਲੋਕਾਂ ਨੂੰ ਆਨੰਦ ਲਿਆ ਦਿੰਦਾ ਹੈ। ਬਹੁਤ ਸੋਹਣਾ ਮਾਹੌਲ ਹੈ। ਆਓ ਪ੍ਰਿੰਗੜੀ ਪਿੰਡ ਦੀ ਗਰਾਊਂਡ ਮੇਰੇ ਮਿੱਤਰੋ, ਜਿੱਥੇ ਅੱਜ ਦੁਨੀਆ ਦੀ ਕਰੀਮ ਭਿੜ ਰਹੀ ਹੈ। ਬੇਸ਼ੱਕ ਅੱਜ ਵੱਡੇ ਵੱਡੇ ਟੂਰਨਾਮੈਂਟ ਨੇ, ਪਰ ਪ੍ਰਿੰਗੜੀ ਦੇ ਮੇਲੇ ਦੀ ਗੱਲ ਵੱਖਰੀ ਹੈ। ਬਾਈਆਂ ਨੂੰ ਬੜਾ ਫਿਕਰ ਸੀਗਾ ਵੀ ਪਤਾ ਨਹੀਂ ਜਲਾਲ ਵਾਲੇ ਨੇ ਆਉਣਾ ਕਿ ਨਹੀਂ, ਪਰ ਮੈਂ ਕਿਹਾ ਜੀ ਪੁੱਜਾਂਗੇ ਜ਼ਰੂਰ ਜਦੋਂ ਜਵਾਨ ਹੋ। ਦਿਲਬਾਗ ਸਿੰਘ ਜੀ ਚੇਅਰਮੈਨ ਸਾਹਿਬ, ਉਹਨਾਂ ਦੇ ਬਹੁਤ ਵੱਡੇ ਮਾਨ ਸਤਿਕਾਰ ਜਿਹੜੇ ਪੁੱਜਦੇ ਕੀਤੇ ਹੈ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਰਦਾਰ ਦਿਲਬਾਗ ਸਿੰਘ ਜੀ ਚੇਅਰਮੈਨ। ਲਓ ਖੀਰਾ ਵਾਲੀਆ ਬੁਲਟ ਔਰ ਦੂਜੇ ਪਾਸੇ ਕਹਿੰਦੇ ਨੌਜਵਾਨ ਕਰਦਾ ਕੋਸ਼ਿਸ਼ ਤੇ ਪੁਆਇੰਟ ਜਿਹੜਾ ਹੈ ਉਹ ਰੇਡਰ ਕਬੱਡੀ ਪਾਉਣ ਦੇ ਲਈ ਇਹ ਸੱਭਾ ਹੈ, ਇਹ ਭਾਈ ਲੱਧੂ ਵਾਲਾ ਜਿੰਦ ਸੱਭਾ ਆ ਗਿਆ ਖੇਡ ਮੈਦਾਨ।
ਇਹ ਸ਼ੱਬਾ ਤਿੰਨ ਪਿੰਡ ਮਸ਼ਹੂਰ ਕੀਤੇ ਆ, ਘਰਿਆਲਾ ਤੇ ਪੂਨੀਆਂ। ਭਾਈ ਲੱਧੂ ਦਾ ਵਸਨੀਕ, ਲੱਧੂ ਵਾਲੇ ਪ੍ਰੀਤ ਦੇ ਚਾਚੇ ਦਾ ਪੁੱਤ ਹੈ। ਇਹ ਕਬੱਡੀ ਦਾ ਸਟਾਰ, ਗੱਲਾਂ ਟਿਕਾਣੇ ਛੁਰਲੀ, ਇਹ ਵੀ ਛੁਰਲੀ ਤੇ ਉਹ ਵੀ ਛੁਰਲੀ ਹੈ। ਉਹਨੂੰ ਵੀ ਛੇੜੀ ਅੱਜ ਕਿਤੇ ਹੋਰ ਖੇਡਦੀ ਹੋਣੀ ਹੈ। ਆ ਲੋਪੋ ਗਿਆ ਵਾਲਾ ਹੈ। ਚਾਰ ਕਾਰਜਾ ਕਾਰਜ ਮਸਤ ਕਰੀਆ, ਉਹ ਕਹਿੰਦੇ ਬਾਰਡਰ ਦੇ ਇਲਾਕੇ ਦਾ ਪਾ ਕੇ ਘੇਰਾ ਬਹਿ ਗਿਆ। ਇਹ ਮਸਤ ਕਰੀਆ ਕਾਰਜ ਇਹ ਘੇਰਾ ਪਾ ਕੇ ਬਹਿ ਗਿਆ। ਰਵਿੰਦਰਾ ਜੱਫਾ।
ਵਾਲਾ ਉਧਰ ਵੀਰ ਆਏ ਹੈ ਬੰਗਲਾ ਸਾਹਿਬ ਗੁਰਦੁਆਰਾ ਸਾਹਿਬ ਦੇ ਵਿੱਚ ਹਰ ਰੋਜ਼ ਸੇਵਾ ਨਿਭਾਉਂਦੇ ਆ ਤੇ ਕਹਿੰਦੇ ਵੀ ਮਹਾਂਪੁਰਸ਼ ਬਾਬਾ ਕੁਲਦੀਪ ਸਿੰਘ ਜੀ ਝਾੜ ਸਾਹਿਬ ਵਾਲਿਆਂ ਦੇ ਨਾਂ ਤੇ ਵੱਡੇ ਮਾਣ ਆ ਨੌਜਵਾਨਾਂ, ਤੇਰੇ ਲਈ ਬਹੁਤ ਸਤਿਕਾਰ ਪੈਦਾ ਕੀਤਾ ਹੈ, ਬਹੁਤ ਵੱਡਾ ਆਸ਼ੀਰਵਾਦ ਹੈ ਮਹਾਂਪੁਰਸ਼ਾਂ ਦਾ, ਬਹੁਤ ਬਹੁਤ ਧੰਨਵਾਦ ਹੈ, ਬਹੁਤ ਬਹੁਤ ਸਤਿਕਾਰ ਹੈ। ਥੋੜਾ ਰੌਲਾ ਰੱਪਾ ਇਹ ਤੋਂ ਆਪਾਂ ਗੁਰੇਜ਼ ਕਰੀਏ। ਤਾਂ ਸਾਰਿਆਂ ਨੂੰ ਬੇਨਤੀ ਹੈ, ਇਹ ਕਬੱਡੀ ਦੇ ਜਿਹੜੇ ਦਰਸ਼ਕ ਹੈ, ਇਹ ਜਿਹੜੇ ਲਾਈਵ ਦੇਖਦੇ ਹੁੰਦੇ ਆ ਉਹਨਾਂ ਨੂੰ ਤੇ ਜਿਹੜੇ ਆ ਦਾਇਰੇ ਤੇ ਬੈਠੇ ਹੁੰਦੇ ਆ ਉਹਨਾਂ ਨੂੰ ਸੈਟੀਸਫਾਈ ਕਰਨਾ ਔਰ ਉਹਨਾਂ ਦੀ ਤਸੱਲੀ ਕਰਾਉਣੀ ਇਹ ਸਾਡਾ ਕੰਮ ਹੁੰਦਾ, ਚਾਹੇ ਉਹ ਅਸੀਂ ਬੁਲਾਰੇ ਬੋਲਦੇ ਆ, ਚਾਹੇ ਉਹ ਖਿਡਾਰੀ ਖੇਡਦੇ ਆ ਔਰ ਗਰਾਊਂਡ ਵਿੱਚ ਕੋਈ ਵੀ ਸਾਹਿਬ ਕੋਲੇ ਨਿਹੰਗ ਸਿੰਘ ਚੱਕਰ ਦਮਾਲਿਆਂ ਵਾਲੇ। ਲਓ ਸਾਹਮਣੇ ਇੱਕ ਪਾਸੇ ਕਹਿੰਦੇ ਨੌਜਵਾਨ ਨੇ ਭਾਰੀ ਕੇਚੀ ਕਰ ਦੂ ਕਮਾਲ ਮੇਰੇ ਮਿੱਤਰੋ। ਹੁਣ ਗੱਲ ਵੱਖਰੀ ਬਈ ਪ੍ਰਿੰਗੜੀ ਵਾਲਿਓ ਤਾੜੀਆਂ ਕਿਤੇ ਲੈ ਕੇ ਜਾਣੀਆਂ ਕਿ ਮਾਰ ਦਿਓਗੇ ਹੁਣ?
ਇੱਕ ਪਾਸੇ ਯੋਧਾ ਆ, ਇਹ ਸ਼ਿਕਾਰ ਮਾਸ਼ੀਆਂ ਦੀ ਧਰਤੀ ਦਾ। ਦਿਲਬਾਗ ਸਿੰਘ ਜੀ ਚੇਅਰਮੈਨ ਸਾਹਿਬ ਤੇ ਧੰਨਵਾਦ ਕਰਦੇ ਆ, ਸਤਿਕਾਰ ਕਰਦੇ ਆ। ਨਵੇਂ ਪਿੰਡੀਆ ਮਨਜੀਤ ਅਗਲੀ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ। ਜਾਫੀ ਚਾਰ ਨੇ, ਆਓ ਸਠਿਆਲੇ ਵਾਲਾ ਵੀ ਲੱਗ ਗਿਆ ਵਿੱਚ ਮੇਰੇ ਮਿੱਤਰੋ। ਇੱਕ ਕੰਨੀ ਤੇ ਕਹਿੰਦੇ ਖਾਨ ਹੈ, ਭੈਣੀ ਪਿੰਡ ਹੈ, ਆਹ ਸਠਿਆਲੀ ਵਾਲਾ ਹੈ, ਆਹ ਸਠਿਆਲੇ ਵਾਲਾ ਹੈ, ਆਹ ਸਠਿਆਲੇ ਵਾਲਾ ਗੋਪੀ ਹੈ, ਪਰ ਪੁਆਇੰਟ ਜਿਹੜਾ ਰੇਡਰ ਦਾ। ਸੋ ਇਹ ਖੇਡ ਕਬੱਡੀ ਹੈ, ਸਾਰਿਆਂ ਦਾ ਬਹੁਤ ਸਤਿਕਾਰ ਹੈ, ਸਾਰੇ ਕਬੱਡੀ ਨੂੰ ਪਿਆਰ ਕਰਦੇ ਆ, ਸਾਰੇ ਕਬੱਡੀ ਦੇ ਲਈ ਆਉਂਦੇ ਆ। ਆਓ ਸਾਹਮਣੇ ਖੀਰਾ ਵਾਲੀਆ ਬੁਲਟ, ਬਈ ਜਿਹਨਾਂ ਨੂੰ ਖੀਰਾ ਵਾਲੀਆ ਬੁਲਟ ਦੀ ਖੇਡ ਵਧੀਆ ਲੱਗੀ।
ਆਜੋ ਜੀ।
ਆਹੋ, ਤੇ ਪਹਿਲਾਂ ਕੋਲ ਨਹੀਂ ਮਰਿਆ ਜਾਂਦਾ ਪਤਾ ਨੀ। ਆ ਗਿਆ ਤੇ ਚਲੋ ਕੋਈ ਗੱਲ ਨਹੀਂ ਆ, ਜੋ ਜਿਹਦੇ ਮਨ ਨੂੰ ਭਾਵੇ।
ਬਹੁਤ ਤਕੜਾ ਮੁਕਾਬਲਾ ਖੇਡਿਆ ਗਿਆ ਦਇਆ ਸਰਾਂਗੜੇ ਵਾਲਾ। ਚਾਰ ਤਿਆਰ ਸ਼ੁਰਲੀ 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 ਆਈ ਸ਼ੁਰਲੀ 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 ਸਰਜੀਤ ਸਿੰਘ ਦੱਸ ਕਰਦੇ ਸਿਫਤ ਵਿੱਕੇ ਭੰਗੜਾ ਵਾਲੇ ਦੀ
ਬਿੱਕਾ, ਇਹ ਬਿੱਕਾ ਭੰਗਵਾਂ ਵਾਲਾ ਮੇਰੇ ਵੀਰੋ, ਇੱਕ ਬਿੱਕਾ ਤਲਵੰਡੀ ਚੌਧਰੀਆਂ ਪਿੰਡ ਵਾਲਾ ਹੋਇਆ। ਆ ਵੀ ਕਬੱਡੀ ਨੌਜਵਾਨ ਹੈ, ਸੱਪਾ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ। ਇਹਦਾ ਭਾਈ ਲੱਭੂ ਪਿੰਡ ਹੈ, ਇਹ ਪ੍ਰੀਤ ਦੇ ਪਿੰਡ ਦਾ ਮੇਰੇ ਮਿੱਤਰੋ। ਪਰ ਸਾਹਮਣੇ ਚਾਰਾਂ ਜਾਫਿਆਂ ਦੇ ਵਿੱਚ ਹੁਣ ਕੌਣ? ਇੱਕ ਪਾਸੇ ਕਹਿੰਦੇ ਸ਼ੁਰਲੀ, ਆਓ ਅੰਮ੍ਰਿਤਪਾਲ ਸਿੰਘ ਸ਼ੁਰਲੀ ਜਿਹਦਾ ਖੀਰਾਵਾਲ ਪਿੰਡ ਹੈ, ਲੱਗੂ ਜੋਰ ਆਇਆ ਯੂਰਪ ਤੋਂ ਖੇਡਣ ਦੇ ਲਈ। ਨੰਬਰ ਬਾਬਾ ਬੇਰ ਸਾਹਿਬ ਕਬੱਡੀ ਕਲੱਬ ਦੀ ਟੀਮ। ਮਾਰਚ ਦਾ ਦਿਨ ਹੈ ਔਰ ਵੀਹ ਮਾਰਚ ਨੂੰ ਮੇਰੇ ਆਪਣੇ ਨਗਰ ਜਲਾਲ ਦੇ ਵਿੱਚ ਕਬੱਡੀ ਕੱਪ ਹੋਇਆ ਹੈ। ਸਾਰੀ ਕਬੱਡੀ ਜਗਤ ਨੇ ਬਹੁਤ ਵੱਡੀ ਸਪੋਰਟ ਕੀਤੀ, ਲੈਜੈਂਡ ਖਿਡਾਰੀਆਂ ਦੇ ਮਾਣ ਸਨਮਾਨ ਹੋਏ। ਸਾਲ ਹੋ ਗਿਆ, ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਮੇਰੇ ਵੀਰੋ।
ਕਾਰਜ ਨੇ ਕਾਰਜ ਨੇ
ਮੈਨੂੰ ਅੱਜ ਵੀ ਯਾਦ ਹੈ, ਅੰਬੀ ਐਂਡ ਅਮਨ ਇੰਟਰਨੈਸ਼ਨਲ ਕਬੱਡੀ ਕਲੱਬ ਵੱਲੋਂ ਖੇਡਿਆ ਔਰ ਉਦੋਂ ਵੀ ਸਿਰੇ ਦੀ ਖੇਡ ਤੇ ਕੋਚ ਸਾਹਿਬ ਇਹ ਅੱਜ ਵੀ ਬਹੁਤ ਸੋਹਣੀ ਖੇਡ ਖੇਡ ਰਿਹਾ ਗਿੰਦਰ ਭੂਰਿਆਂ ਵਾਲਾ, ਸੰਤਾਂ ਮਹਾਂਪੁਰਸ਼ਾਂ ਦੀ ਧਰਤੀ ਹੈ।
ਆ ਵਿਖਾਉਣਾ ਆਵੇ ਜਿਹੜਾ ਕਾਲੇ ਕੱਛੇ ਵਾਲਾ ਆ ਜਾਫੀ ਜਿਹੜਾ ਕਾਲੇ ਕੱਛੇ ਵਾਲਾ ਰਮਾਲ ਵਾਲਾ ਨੀ ਦੂਜਾ।
ਲਓ ਇੱਕ ਪਾਸੇ ਖਾਨ ਔਰ ਦੂਜੇ ਪਾਸੇ ਨਵੇਂ ਪਿੰਡੀਆਂ ਮਨਜੀਤ, ਲੱਗ ਗਿਆ ਚੋਰ, ਹੁਣ ਗੱਲ ਵੱਖਰੀ ਹੋ ਜੂ ਮੇਰੇ ਮਿੱਤਰੋ। ਉੱਡ ਗਈ ਮਾਂ ਮਿੱਟੀ ਦੀ ਧੂੜ ਤੇ ਨੰਬਰ
ਚੱਲਦੀ ਹੈ। ਇਹ ਗੁਰਦਾਸਪੁਰੀਆ ਦੀਪ ਸ਼ਿਕਾਰ ਮਾਸ਼ੀਆਂ ਵਾਲਾ ਹੈ, ਚਾਰ ਅੱਗੇ ਲਾਇਆ, ਚਾਹਾਂ ਦੇ ਵਿੱਚੋਂ ਭੈਣੀ ਵਾਲਿਆ ਲੱਗ ਟੁੱਟ ਗਏ, ਪਰ ਗੁਰਵਿੰਦਰ ਕਹਿੰਦਾ ਇੱਕ ਮਿੰਟ ਖੜ ਜਾ, ਮੁਗਲ ਚੱਕਿਆ ਕਰਾਉਣੇ ਧੰਨ ਧੰਨ ਭਿੜ ਗਏ ਸਰਦਾਰ, ਪਰ ਦੀਪ ਨੰਬਰ ਜੋੜ ਚੁੱਕਿਆ। ਪੈਂਦੀ ਰੇਡ ਭੰਗੜਾ।
ਸਾਡਾ ਵੀਰ ਸਾਰਾ ਸੁਵਿੰਦਰ ਸਿੰਘ ਜੀ ਵੱਡੇ ਮਾਣ ਸਨਮਾਨ ਕਰਕੇ ਗਏ ਹੈ, ਬਹੁਤ ਬਹੁਤ ਧੰਨਵਾਦ ਹੈ। ਮਹਾਂਪੁਰਸ਼ ਮੇਰੇ ਵੀਰੋ ਉਚੇਚੇ ਤੌਰ ਤੇ ਆਏ ਹੋਏ ਆ, ਸਾਡੇ ਨਗਰ ਦੇ ਵਿੱਚ ਵੀ ਦਲ ਪੰਥ ਜਾਂਦਾ ਹੈ ਤੇ ਸਾਡੇ ਪਿੰਡ ਦੇ ਵੀ ਚੰਗੇ ਭਾਗ ਹੁੰਦੇ ਆ ਉਹ ਦਿਨਾਂ ਦੇ ਵਿੱਚ ਵੀ ਮਹਾਂਪੁਰਸ਼ਾਂ ਦੀ ਮੇਰੇ ਵੀਰੋ ਨਿਹੰਗਾ ਸਿੰਘਾਂ ਦੀ ਸੇਵਾ ਹੁੰਦੀ ਹੈ। ਲਓ ਇੱਕ ਪਾਸੇ ਕਹਿੰਦੇ ਸ਼ਾਇ ਬਹੁਤ ਸਤਿਕਾਰ ਹੈ, ਬਹੁਤ ਬਹੁਤ ਧੰਨਵਾਦ ਹੈ। ਉਧਰੋਂ ਆਈ ਹੈ ਮੋਨੂ ਦੀ ਰੇਡ, ਚਾਰਾਂ ਜਾਫਿਆਂ ਦੇ ਵਿੱਚ ਹੁਣ ਕੌਣ ਕਰੂ ਕੋਸ਼ਿਸ਼ ਮੇਰੇ ਮਿੱਤਰੋ। ਇੱਕ ਪਾਸੇ ਕਹਿੰਦੇ ਸਾਹਮਣੇ ਸਾਹਮਣੇ ਹੁਸੈਨ ਗੁੱਜਰ ਹੈ, ਹੁਸੈਨ ਗੁੱਜਰ ਬਾਬਾ ਜੀ ਦੇਖੋ ਜਰਾ।
ਵਾਹਿਗੁਰੂ ਜੀ ਕਾ ਖਾਲਸਾ।
ਇੱਕ ਤੇ ਪੀਏ ਨੇ ਕੈਬਨਿਟ ਮੰਤਰੀ ਸਰਦਾਰ ਲਾਲਜੀਤ ਸਿੰਘ ਜੀ ਭੁੱਲਰ ਦੇ, ਔਰ ਦੂਸਰੇ ਪਾਸੇ ਚੇਅਰਮੈਨ ਹੈ ਦਰਬਾਰ ਸਿੰਘ ਜੀ। ਇਹ ਸਰਦਾਰੀਆਂ ਕਾਇਮ ਰਹਿਣ, ਗੁਰੂ ਮਹਾਰਾਜ ਦੇ ਰੱਖੇ। ਆਓ ਨੌਜਵਾਨ ਕਾਲੀ ਲਾਉਣ ਦੀਆਂ ਜੋ ਗੱਲਾਂ ਕਰਦਾ ਆ, ਸ਼ੀਲੀ ਮਾਂ ਦਾ ਜਾਇਆ ਮਰਨੋਂ ਰਤਾ ਨਾ ਡਰਦਾ ਆ, ਮੁਸ਼ਕਲ ਨਾ ਬਣ ਜਾਵੇ ਜੀ ਉਸ ਰਾਜ ਦੁਲਾਰੇ ਤੇ, ਤੇ ਸਿੱਖ ਕੌਮ ਨੂੰ ਮਾਣ ਬੜਾ ਜਗਤਾਰ ਹਵਾਰੇ ਤੇ।
ਬੁਲਟ ਵੀ ਲੱਗ ਜਾਂਦਾ ਹੁੰਦਾ ਜਾਫੀ ਕਈ ਵਾਰੀ। ਮੈਚ ਫਾਦਾ ਫੋਦਾ ਹੋਵੇ ਨਾ, ਬੁਲਟ ਜਾਫੀ ਲੱਗ ਜਾਂਦਾ ਹੁੰਦਾ ਸੀ।
ਜਗਤਾਰ ਹਵਾਰੇ ਦੇ। ਪਰ ਇੱਧਰ ਇੱਧਰ ਦੀਪ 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 ਆ ਸ਼ਿਕਾਰ ਬਾਸ਼ੀਆਂ ਵਾਲਾ ਜੰਪਦੀ ਹੈ ਜ਼ਿਲ੍ਹਾ ਕਪੂਰਥਲੀਆ, ਪਾਰਿਆ ਰੇਡ ਮਾਝੇ ਦੇ ਵਿਹੜੇ ਦੇ ਵਿੱਚ। ਪਰਲੀ ਕਨੀ ਤੇ ਗੁੱਜਰਾਂ ਦਾ ਪੁੱਤ ਹੈ, ਉਰਲੀ ਕਨੀ ਤੇ ਭੂਰਿਆਂ ਵਾਲਾ ਗਿੰਦਰ ਹੈ। ਵਿੱਚ ਵਿਚਾਲੇ ਜਿਹੜੇ ਲੱਗੇ ਦੋਵੇਂ ਇਹ ਜੱਫਿਆਂ ਦੇ ਸਟਾਰ, ਪਰ ਭੂਰਿਆਂ ਵਾਲਾ ਗਿੰਦਰ ਟਰਾਈਆਂ ਕਰਦਾ, ਪਰ ਬੁਲਟ ਅੱਜ ਕੱਲ ਇਹਦਾ ਦੌਰ ਹੈ। ਬੁਲਟ
ਇਸ ਵੇਲੇ ਕਬੱਡੀ ਪਾਉਣ ਦੇ ਲਈ ਨੌਜਵਾਨ ਵਧਿਆ ਹੋਇਆ ਹੈ। ਇਹ ਸਾਰਗੜੇ ਵਾਲਾ ਦਇਆ ਮੇਰੇ ਵੀਰੋ, ਬਾਬਾ ਦਇਆ ਸਿੰਘ ਜੀ ਵਿਧੀ ਚੱਲੀਏ ਮੇਰੇ ਵੀਰੋ, ਉਹਨਾਂ ਦੀ ਵੀ ਅਪਾਰ ਕਿਰਪਾ ਹੈ।
ਤੇਰਾ ਚੱਲ ਬੱਲੇ ਬੱਲੇ ਵਧੀਆ ਖੇਡੀ ਇਹਨੇ।
ਔਰ ਇਹ ਦਇਆ ਕਬੱਡੀ ਖਿਡਾਰੀ ਹੈ, ਪਰ ਦੂਜੇ ਪਾਸੇ ਭੈਣੀ ਵਾਲਾ ਆਓ ਕਰੂ ਕੋਸ਼ਿਸ਼, ਪਰ ਦਇਆ number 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 number. ਮੈਨੂੰ ਇੱਕ ਵਾਰ ਬਹੁਤ ਬਹੁਤ ਧੰਨਵਾਦ ਕਰਦੇ ਆ। ਆਓ ਕਬੱਡੀ ਦੇ ਨਾਲ ਜੁੜੇ ਹੋਏ ਖੇਡ ਮੈਦਾਨ ਵਿੱਚ ਕਿ ਮੁੜਕੋ ਮੁੜਕੀ ਹੋ ਗਿਆ। ਵੇਖੋ ਜ਼ੋਰ ਚੋਬਰਾਂ ਦਾ, ਕੰਡਾ ਵੀ ਨਹੀਂ ਚੁੱਭਦਾ, ਜਿਸਮ ਕਠੋਰ ਚੋਬਰਾਂ ਦਾ, ਚੜ੍ਹਦੀ ਉਮਰ ਗਰਮ ਖੂਨ ਲਲਕਾਰੇ ਤਾਂ ਵੱਜਦੇ, ਰਾਜੇ ਖੇਲੇ ਮਰਦ ਮੈਦਾਨੋਂ ਡਰ ਕੇ ਨਹੀਂ ਭੱਜਦੇ। ਜਿਹੜੇ ਐਕਸ਼ਨ ਦੇ ਵਿੱਚ ਨਹੀਂ ਉਹ ਥੋੜਾ ਸਾਈਡ ਤੇ ਹੋ ਜਾਣਗੇ। ਲਓ ਇੱਕ ਪਾਸੇ ਕਹਿੰਦੇ ਨੌਜਵਾਨ ਚੜ੍ਹਦੀ ਜੀ ਰੇਸ ਦਾ ਫੜੂ ਪਾ ਕਰੂ ਕਮਾਲ, ਪਰ ਨਵੇਂ ਪਿੰਡੀ
ਪਾਰਾ ਰੇਡ ਗਿੰਦਰਾ ਤੇਰੇ ਤਿੰਨ ਜੱਫੇ ਪੰਜ ਸੌ ਰੁਪਏ ਦੇ ਬੋਲਦੇ ਆ। ਡਾਕਟਰ ਗੋਪੀ ਕਹਿੰਦਾ ਤਿੰਨ ਜੱਫੇ ਪੰਜ ਸੌ ਦੇ, ਪਰ ਘਰ ਜਾ ਘੇਰ ਮੋਨੂ, ਘਰ ਜਾ ਘੇਰ। ਇਹ ਵੀ ਪੁਰਾਣਾ, ਇਹ ਵੀ ਪੁਰਾਣਾ ਰੇਡਰ, ਘਰ ਜਾ ਕਰਾ ਬਹਿ ਜਾ ਬਹਿ ਜਾ ਕਰਾ ਬਹਿ ਜਾ ਬਹਿ ਜਾ ਕਰਾ ਬਹਿ ਜਾ। ਪਰ ਬੋਲੋ ਇਹ ਲਹੀਆਂ ਦੇ ਇਲਾਕੇ ਦਾ ਆਪਣੀ ਦਬਾਬੇ ਦੀ ਟੀਮ ਲੱਧੂ ਵਾਲਾ, ਇਹ ਪ੍ਰੀਤ ਦੇ ਨਾਲ ਯਾਰੀ ਵੀ ਹੈ, ਚਾਚੇ ਦਾ ਪੁੱਤ ਹੈ। ਛੱਬੇ ਦੀ ਕਬੱਡੀ ਇਹ ਚਾਰਾਂ ਦੇ ਵਿੱਚੋਂ ਭੈਣੀ ਵਾਲਾ ਖਾਨ ਆਓ ਬੱਲੇ ਬੱਲੇ ਕਰਵਾ ਗਿਆ। ਰੁਪਿੰਦਰ ਜੀ ਕਰ ਦਿਓ ਕਾਲੀ ਦੀ ਸਿਫਤ ਹੁਣ।
ਲਓ ਇਹ ਕਾਲੀ ਹੈ, ਇਹ ਲੋਪੋ ਕੇ ਪਿੰਡ ਵਾਲਾ ਕਾਲੀ ਮੇਰੇ ਮਿੱਤਰੋ ਪਾਉਂਦਾ ਰੇਡ ਇੱਕ ਪਾਸੇ ਕੀਤੀ ਕੋਸ਼ਿਸ਼ ਤੇ ਪੁਆਇੰਟ ਜਿਹੜਾ ਗੱਲ ਬਣ ਗਈ ਵੀ ਗੱਲ ਬਣ ਗਈ ਹੈ, ਕਿਉਂਕਿ ਸੰਗਤ ਨੂੰ ਜਿਵੇਂ ਆਖੀਏ ਉਵੇਂ ਹੋ ਜਾਂਦਾ। ਇਹ ਤਾਂ ਫਿਰ ਜਦੋਂ ਨੀਵਾਂ ਜਿਹਾ ਜ਼ਿਆਦੇ ਹੋਵੇ ਤੇ ਕੰਮ ਗੱਲ ਬਣਦੀ ਨਹੀਂ। ਲਓ ਏਦਾਂ ਹੀ ਰੱਖਿਓ। ਲਓ ਇੱਕ ਪਾਸੇ ਦੀਪ ਨੌਜਵਾਨ ਨੇ ਜੱਫਾ ਲਾਇਆ, ਇਹ ਬਾਜਵਾ ਹੈ, ਤਲਵੰਡੀ ਪਿੰਡ ਹੈ ਇਸ ਨੌਜਵਾਨ ਦਾ, ਤਲਵੰਡੀ ਵਾਲਾ ਬਾਜਵਾ। ਲਾ ਤਕੜਾ ਜੱਫਾ ਜਿੰਦ ਜੀ, ਆਪਣੀ ਟੀਮ ਲਈ ਪੁਆਇੰਟ ਦਾ ਵਾਧਾ ਕਰ ਗਿਆ।
ਵਾਧਾ ਕਰ ਗਿਆ ਬੁਲਟ, ਫੇਰ ਆ ਗਿਆ ਗਿੰਦਰਾ ਪੰਜ ਸੌ ਦੇ ਤਿੰਨ ਡਾਕਟਰ ਗੋਪੀ ਵੱਲੋਂ। ਪਰ ਇਧਰਲੇ ਪਾਸੇ ਗੁੱਜਰ ਗੁੱਜਰ ਹਸੈਨ ਗੁੱਜਰ ਬਹਿ ਜਾ ਬਹਿ ਜਾ ਕਰਾ ਗਿਆ। ਜੇ ਬੁਲਟ ਨੂੰ ਜੱਫਾ ਲੱਗ ਗਿਆ ਤਾਂ ਬੱਲੇ ਬੱਲੇ ਹੋ ਗਈ। ਉਹ ਬੁਲਟ ਬੁਲਟ ਰੋਕਦਾ, ਬੁਲਟ ਰੋਕਦਾ, ਇਹ ਪੁੱਠਿਆ ਗੇਰਾ ਵਾਲਾ ਬੁਲਟ ਰੋਕਦਾ ਜਿਹੜਾ ਅਠਾਨਵੇਂ ਛਿਆਨਵੇਂ ਚੱਲਿਆ। ਉਹ ਤਾੜੀਆਂ ਕਿੱਥੇ? ਬੁਲਟ ਰੋਕਦਾ ਸੁਣੇ ਨਾ ਕਿਤੇ ਹਨਾ, ਕਿਉਂਕਿ ਬਾਹਰੋਂ ਵੀ ਹੁਣ ਤੇ ਭਰਾਵਾਂ ਨੂੰ ਫੋਨ ਆਉਣ ਲੱਗ ਪਏ, ਫਿਰ ਹੁਣ ਆਪਾਂ ਕੀ ਕਰਾਂਗੇ? ਤੁਸੀਂ ਬੋਲਦੇ ਹੋ, ਤੁਸੀਂ ਸਿਆਣੇ ਹੋ ਰੁਪਿੰਦਰ ਜੀ, ਥੋੜਾ ਤੁਸੀਂ ਕਰ ਦਿਓ। ਮੈਂ ਤਾਂ
ਪਲੇਅਰ ਕਹਿੰਦੇ ਭਾਵੇਂ ਵੀ ਸਾਨੂੰ ਰੁਪਈਆ ਨਾ ਦਿਓ, ਕੋਈ ਟੈਨਸ਼ਨ ਨਹੀਂ, ਪਰ ਮੈਚ ਵੇਖੋ, ਸਾਡੀ ਖੇਡ ਵੇਖੋ।
ਐ ਖੜਕਾ ਦੜਕਾ ਖੜਕਾ ਦੜਕਾ
ਕੁਝ ਨਵੇਂ ਪਲੇਅਰ ਵੀ ਨੇ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਮਨਜੀਤ ਨਵੇਂ ਪਿੰਡੀਆ ਮੇਰੇ ਵੀਰੋ।
ਹਾਂ
ਕਬੱਡੀ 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 ਕਬੱਡੀ। ਇੱਕ ਪਾਸੇ ਸ਼ੁਰਲੀ ਔਰ ਦੂਜੇ ਪਾਸੇ ਕਹਿੰਦੇ ਮਨਜੀਤ, ਮਨਜੀਤ ਤੇ ਸ਼ੁਰਲੀ ਦੇ ਦਰਮਿਆਨ ਟੱਕਰ ਪਰਿੰਗੜੀ ਦੇ ਪੈ ਗਈ ਟੱਕਰ ਭਾਰੀ ਮੇਰਾ ਮਿੱਤਰੋ।
ਤਗੜਾ ਹੀ ਤਗੜਾ ਹੀ ਜੱਟਾ ਮਜੀਦ, ਤਗੜਾ ਹੀ ਤਗੜਾ ਹੀ ਨਿਕਲ ਗਿਆ ਈ।
ਆ ਤੇ ਦੁਨੀਆ ਪੂਜਦੀ ਯੋਧਿਆਂ ਨੂੰ, ਕੋਈ ਨਾਂ ਨਹੀਂ ਲੈਂਦਾ ਭੱਜਿਆਂ ਦਾ। ਦੁਨੀਆ ਪੂਜਦੀ ਯੋਧਿਆਂ ਨੂੰ। ਹਰਮਨ ਬੁਲਟ ਆਪਣੀ ਟੀਮ ਦੇ ਲਈ ਜੋੜ ਗਿਆ। ਲਓ ਅਗਲੀ ਕਬੱਡੀ ਖੇਡ ਮੈਦਾਨ ਦੇ ਵਿੱਚ ਨੌਜਵਾਨ ਫੇਰ ਇਸ ਵੇਲੇ ਸੱਬੇ ਦੀ ਪੈ ਗਈ ਹੈ ਮੇਰੇ ਮਿੱਤਰੋ। ਆਹ ਚਾਰਾਂ ਦੇ ਵਿੱਚੋਂ ਗੋਪੀ ਸਠਿਆਲੇ ਦੀ ਧਰਤੀ ਦਾ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ
ਯਾਰ ਇਹ ਬਾਕੀਪੁਰੀ ਗੁਰਦਾਸ ਦਾ ਯਾਰ ਭਾਰਿਆ ਰੇਡ ਸ਼ਿਕਾਰ ਮਛੀਆ ਪਿੰਡ ਹੈ, ਜਿਹਨੇ ਗੁਰਦਾਸਪੁਰ ਦੀ ਬੁੱਕਲ ਦੇ ਵਿੱਚ ਵਸਿਆ ਹੋਇਆ ਹੈ ਤੇ ਚਾਰ ਤਿਆਰ ਉਹ ਕਿਹੜਾ ਗੱਭਰੂ ਬੱਲੇ ਬੱਲੇ ਕਰਵਾਉਂਦਾ ਹੈ। ਇਹ ਬਾਜਵੇ ਨਾਲ ਟੱਕਰ ਕੀਤੀ ਤਲਵੰਡੀ ਚੌਧਰੀਆਂ ਦੇ ਨਾਲ, ਪਰ ਜੱਫਾ।
ਤੁਸੀਂ ਇਧਰਲੇ ਪਾਸੇ ਵੀ ਆ ਜਾਓ, ਬਹੁਤ ਬਹੁਤ ਧੰਨਵਾਦ ਹੈ। ਲਓ ਬਿੱਕਾ ਭੰਗਵਾ ਵਾਲਾ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ। ਬਿੱਕਾ ਭੰਗਵਾ ਵਾਲਾ, ਬਿੱਕਾ ਬਿੱਕਾ ਅਰਚਨਵਾਲ ਦੇ ਵਿੱਚ ਮੇਰੇ ਸਾਹਮਣੇ ਹੁਸੈਨ ਨੇ ਬਹੁਤ ਸਿਰੇ ਦੇ ਜੱਫੇ ਲਾਏ ਸੀਗੇ। ਅੱਜ ਉਹੀ ਖੇਡ ਫੇਰ ਦਿਖਾ ਰਿਹਾ, ਅੱਜ ਉਹੀ ਖੇਡ ਫੇਰ ਦਿਖਾ ਰਿਹਾ ਤੇ ਪੁਆਇੰਟ ਬਿੱਕਾ।